ਬਾਰੇ ਜਿਹੜੀ ਗੱਲ ਮੈਂ ਤੁਹਾਨੂੰ ਦੱਸਣ ਲੱਗਾ ਕਿ ਵਿਸ਼ਵ ਦੇ ਇਤਿਹਾਸ ਵਿੱਚ ਇਹ ਪਹਿਲੀ ਘਟਨਾ ਆ। ਵਿਸ਼ਵ ਦੇ ਇਹ ਪਹਿਲੀ ਘਟਨਾ ਆ ਬਈ ਦੂਜਿਆਂ ਵਾਸਤੇ ਕੁਰਬਾਨ ਹੋਣਾ। ਜਿੱਥੇ ਇੱਕ ਧਰਮ ਦੂਜੇ ਨੂੰ ਪ੍ਰਵਾਨ ਨਹੀਂ ਕਰਦਾ। ਹਾਂਜੀ, ਇੱਕ ਧਰਮ ਕਹਿੰਦਾ ਮੈਂ ਹੀ ਰਹਾਂ, ਦੂਜਾ ਮੇਰੇ ਤੋਂ ਅੱਗੇ ਨਾ ਵਧੇ। ਅੱਜ ਵੀ ਇਹੀ ਕੁਝ ਹੋ ਰਿਹਾ ਨਾ। ਜਿੱਥੇ ਸਾਡੇ ਵਿੱਚ ਮਜ਼ਹਬਾਂ ਦੇ ਨਾਂ ਤੇ, ਜਾਤਾਂ ਦੇ ਨਾਂ ਤੇ ਸਦੀਆਂ ਤੋਂ ਝਗੜੇ ਸੀ, ਉੱਥੇ ਮਨੁੱਖੀ ਅਧਿਕਾਰਾਂ ਵਾਸਤੇ ਕੋਈ ਫਾਈਟ ਨਹੀਂ ਸੀ ਕਰਦਾ। ਮਨੁੱਖੀ ਅਧਿਕਾਰਾਂ ਵਾਸਤੇ ਕੋਈ ਫਾਈਟ ਨਹੀਂ ਸੀ ਕਰਦਾ, ਕੋਈ ਲੜਾਈ ਨਹੀਂ ਸੀ ਕਰਦਾ। ਮਨੁੱਖੀ ਅਧਿਕਾਰ ਕੁਚਲੇ ਜਾ ਰਹੇ ਸੀ ਜਾਤਾਂ ਪਾਤਾਂ ਦੇ ਵਿੱਚ ਪੈ ਕੇ, ਖਾਸ ਕਰਕੇ ਜਿਹਨੂੰ ਸ਼ੂਦਰ ਆਖਿਆ, ਜਿਹਨੂੰ ਨੀਵੀਂ ਜਾਤ ਦਾ ਆਖਿਆ, ਉਹਨੂੰ ਤੇ ਅਧਿਕਾਰ ਹੀ ਕੋਈ ਨਹੀਂ ਸੀ। ਨਾ ਉਹਨੂੰ ਖਾਣ ਦਾ ਅਧਿਕਾਰ ਸੀ, ਨਾ ਉਹਨੂੰ ਪੀਣ ਦਾ ਅਧਿਕਾਰ ਸੀ, ਨਾ ਉਹ ਧਾਰਮਿਕ ਸਥਾਨਾਂ ਤੇ ਜਾ ਸਕਦਾ ਸੀ। ਪਤਾ ਤੁਹਾਨੂੰ? ਤੇ ਉਸ ਸਮੇਂ ਗੁਰੂ ਤੇਗ ਬਹਾਦਰ ਸਾਹਿਬ ਨੇ ਜਦੋਂ ਰਾਜਨੀਤਿਕ ਤੌਰ ਤੇ ਔਰੰਗਜ਼ੇਬ ਵੱਲੋਂ ਇਹ ਸਖਤੀ ਕੀਤੀ ਗਈ ਵੀ ਭਾਰਤ ਦੇ ਵਿੱਚ ਸਾਰੇ ਇੱਕੋ ਝੰਡੇ ਥੱਲੇ ਆ ਜਾਣ, ਇਸਲਾਮ ਦੇ ਵਿੱਚ ਆ ਜਾਣ, ਤੇ ਉਹ ਹਿੰਦੂ ਧਰਮ ਉੱਤੇ ਜ਼ੁਲਮ ਕਰਨ ਲੱਗਾ, ਮੰਦਰ ਢਾਉਣ ਲੱਗਾ, ਤਿਲਕ ਤੇ ਜੰਜੂ ਜਿਹੜੇ ਪਾਏ ਜਾਂਦੇ ਸੀ ਉਹ ਲਾਹੁਣ ਲੱਗਾ, ਤੇ ਜਿਹੜੇ ਮੰਨ ਜਾਂਦੇ ਸੀ ਉਹ ਲਾਲਚ ਕਰਕੇ ਤੇ ਉਹ ਇਸਲਾਮ ਦੇ ਵਿੱਚ ਆ ਜਾਂਦੇ ਸੀ, ਜਿਹੜੇ ਨਹੀਂ ਮੰਨਦੇ ਸੀ ਉਹਨਾਂ ਨੂੰ ਕਤਲ ਕੀਤਾ ਜਾਂਦਾ ਸੀ। ਹੁਣ ਉਹਨਾਂ ਸਮਿਆਂ ਦੇ ਵਿੱਚ ਭਾਰਤ ਵਰਸ਼ ਅਤੇ ਸਮੁੱਚੇ ਵਿਸ਼ਵ ਦੇ ਵਿੱਚ ਇੱਕੋ ਸ਼ਹਿਰ ਸੀ, ਇੱਕੋ ਘਰ ਸੀ, ਜਿਹਨੇ ਮਨੁੱਖੀ ਅਧਿਕਾਰਾਂ ਦੀ ਖਾਤਰ ਆਪਣਾ ਬਲੀਦਾਨ ਦਿੱਤਾ। ਉਹ ਸ਼ਹਿਰ ਸੀ ਅਨੰਦਪੁਰ ਸਾਹਿਬ। ਅਸੀਂ ਅੱਜ ਅਨੰਦਪੁਰ ਸਾਹਿਬ ਨਾਲ ਕਿਉਂ ਪਿਆਰ ਕਰਦੇ ਹਾਂ? ਸਾਰੀ ਮਨੁੱਖਤਾ ਨੂੰ ਅਨੰਦਪੁਰ ਸਾਹਿਬ ਦੇ ਨਾਲ ਪਿਆਰ ਕਰਨਾ ਚਾਹੀਦਾ ਹੈ, ਮੁਹੱਬਤ ਕਰਨੀ ਚਾਹੀਦੀ ਹੈ, ਕਿਉਂਕਿ ਉਹ ਸ਼ਹਿਰ ਹੈ ਜਿੱਥੇ ਗੁਰੂ ਨਾਨਕ ਦੀ ਸੋਚ, ਉਹ ਰੱਬੀ ਹੁਕਮ ਜਿਹੜਾ ਸੀ ਉਹ ਵਰਤਿਆ।
ਉਸ ਸ਼ਹਿਰ ਨੇ ਮਨੁੱਖਤਾ ਨੂੰ ਆਜ਼ਾਦੀ ਦਿੱਤੀ। ਉਹ ਸ਼ਹਿਰ ਮਨੁੱਖੀ ਅਧਿਕਾਰਾਂ ਦਾ ਰਾਖਾ ਬਣਿਆ। ਉਹ ਸ਼ਹਿਰ ਨੇ ਹਾਕਮਾਂ ਦੇ ਨਾਲ, ਜ਼ਾਲਮਾਂ ਦੇ ਨਾਲ ਟੱਕਰ ਲਈ ਤੇ ਵਿਸ਼ਵ ਦੇ ਇਤਿਹਾਸ ਵਿੱਚ ਉਹ ਪਹਿਲਾ ਸ਼ਹਿਰ ਆ ਜਿਹੜਾ ਮਨੁੱਖੀ ਅਧਿਕਾਰਾਂ ਦਾ ਰਾਖਾ ਬਣਿਆ। UNO 1945 ਦੇ ਵਿੱਚ, ਹਜੇ 20ਵੀਂ ਸਦੀ 'ਚ ਬਣੀ, ਜਿਹੜੇ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਆ, ਪਰ ਅਨੰਦਪੁਰ ਸਾਹਿਬ ਦੀ ਧਰਤੀ ਨੇ ਇੱਥੋਂ ਗੁਰੂ ਤੇਗ ਬਹਾਦਰ ਸਾਹਿਬ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਜਦ ਮਨੁੱਖੀ ਅਧਿਕਾਰਾਂ ਦੇ ਰਾਖੇ ਬਣ ਕੇ ਕਿਸੇ ਦੂਸਰੇ ਧਰਮ ਨੂੰ ਬਚਾਉਣ ਵਾਸਤੇ ਸ੍ਰਿਸ਼ਟ ਦੀ ਚਾਦਰ ਬਣ ਕੇ ਜ਼ੁਲਮ ਅਤੇ ਜ਼ਾਲਮ ਦੇ ਨਾਲ ਟੱਕਰ ਲੈਣ ਵਾਸਤੇ ਜਦ ਦਿੱਲੀ ਗਏ ਆ ਤੇ ਉਹਨਾਂ ਨੇ ਆਪਣੀ ਸ਼ਹਾਦਤ ਦੇ ਦਿੱਤੀ। ਵਿਸ਼ਵ ਦੇ ਇਤਿਹਾਸ ਵਿੱਚ ਇਹ ਵਿਲੱਖਣ ਘਟਨਾ ਹੈ। ਇਹੋ ਜਿਹੀ ਸ਼ਹੀਦੀ ਵੀ ਦੂਸਰਿਆਂ ਵਾਸਤੇ ਕਿੱਦਾਂ ਮਰੀਦਾ ਹੈ? ਬੰਦਾ ਤੇ ਆਪਣਿਆਂ ਵਾਸਤੇ, ਆਪਣੇ ਧਰਮ ਲਈ, ਆਪਣੇ ਪਰਿਵਾਰ ਲਈ, ਹਾਂਜੀ, ਜਾਂ ਕੋਈ ਆਪਣੇ ਦੇਸ਼ ਲਈ ਮਰਦਾ ਹੈ। ਪਰ ਧੰਨ ਹੈ ਗੁਰੂ ਤੇਗ ਬਹਾਦਰ ਸਾਹਿਬ, ਜਿਹੜੇ ਸਰਬੱਤ ਦੇ ਭਲੇ ਲਈ, ਜਿਹੜੇ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਮਨੁੱਖਤਾ ਦੇ, ਮਨੁੱਖੀ ਅਧਿਕਾਰਾਂ ਦੇ ਰਾਖੇ ਬਣ ਕੇ ਤੇ ਉਹਨਾਂ ਦੇ ਤਿੰਨ ਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਸ਼ਹੀਦ ਹੋ ਜਾਂਦੇ।